ਬੱਬੂ, ਮੈਂ ਇੱਕ ਰਿਸ਼ਤਾ ਦੇਖਿਆ।
ਮਾਂ, ਰਿਸ਼ਤਾ? ਕਿੱਥੇ?
ਆ ਮਹਿਲਾ ਪਿੰਡ ਤੋਂ।
ਹਾਂ।
ਬਲਾਈ ਸੋਹਣਾ ਮੁੰਡਾ ਹੈ।
ਮਾਂ, ਮੁੰਡਾ ਸੋਹਣਾ ਤਾਂ ਮੈਂ ਮੰਨਦੀ ਆ, ਪਰ ਭੈਣ ਵੀ ਤਾਂ ਕਹਿੰਦੀ ਸੀ ਵੱਡੀ ਕਿ ਬੱਬੂ ਦਾ ਰਿਸ਼ਤਾ ਮੈਂ ਆਪਣੇ ਦਿਓਰ ਨੂੰ ਲੈ ਜੂੰਗੀ। ਮਾਂ, ਇਹ ਗੱਲ ਤਾਂ ਮੈਨੂੰ ਵੀ ਬਹੁਤ ਚੰਗੀ ਲੱਗੀ ਆ ਵੀ ਜੇ ਮੈਂ ਭੈਣ ਦੇ ਕੋਲੇ ਚੱਲ ਜੂੰਗੀ ਤਾਂ ਕਮ ਸੇ ਕਮ ਸਾਡੀ ਲੜਾਈ ਤਾਂ ਨਾ ਹੋਊਗੀ, ਨਾਲੇ ਅਸੀਂ ਦੋਨੇ ਭੈਣਾਂ ਪਿਆਰ ਨਾਲ ਰਵਾਂਗੇ ਤੇ ਨਾਲੇ ਤੈਨੂੰ ਕੋਈ ਲਾਂਭਾ ਨਹੀਂ।
ਗੱਲ ਤਾਂ ਪੁੱਤ ਤੇਰੀ ਸਹੀ ਹੈ, ਮੈਂ ਤੇਰੀ ਵੱਡੀ ਭੈਣ ਨਾਲ ਗੱਲ ਕਰੂੰਗੀ।
ਹਾਂ ਮਾਂ, ਨਾਲੇ ਜਦੋਂ ਮੈਂ ਹੋਰ ਕਿਤੇ ਵਿਆਹੀ ਗਈ, ਉੱਥੇ ਅੱਡੋ ਅੱਡੀ ਪਿੰਡਾਂ ਦੀਆਂ ਦਰਾਣੀਆਂ ਜਠਾਣੀਆਂ ਹੁੰਦੀਆਂ ਨੇ, ਕਈ ਵਾਰ ਲੜਾਈ ਹੋ ਜਾਂਦੀ ਆ। ਮਾਂ, ਅਸੀਂ ਦੋਨੇ ਭੈਣਾਂ ਹਰ ਟਾਈਮ ਖੁਸ਼ ਰਿਹਾ ਕਰਾਂਗੇ ਆਪਦੇ ਘਰੇ।
ਕੋਈ
ਭੈਣੇ, ਲਿਆ ਮੈਂ ਕੱਟ ਦਾਂ ਗੰਢੇ।
ਨਾ ਨਾ, ਬੌਲੀ ਹੋਈ ਐ ਤੂੰ, ਆਰਾਮ ਕਰ, ਹਜੇ 4 ਦਿਨ ਤਾਂ ਹੋਏ ਨੇ ਤੇਰੇ ਵਿਆਹ ਨੂੰ, ਹੈ। ਸਾਰੀ ਉਮਰ ਪਈ ਐ ਕੰਮ ਕਰਨ ਦੀ, ਕੋਈ ਗੱਲ ਨਹੀਂ।
ਲੈ ਭੈਣੇ, ਫੇਰ ਕੀ ਹੋ ਗਿਆ, ਮੈਨੂੰ ਤਾਂ ਵਿਹਲੀ ਰਹਿਣ ਦੀ ਆਦਤ ਪੈ ਜੂਗੀ।
ਕਰ ਵੱਡੀ ਭੈਣ ਦੇ ਸਿਰ ਤੇ ਅਹਿਸਾਨ, ਕੀ ਮੰਗਦੀ ਐ, ਸਾਰੀ ਉਮਰ ਪਈ ਐ ਕੰਮ ਕਰਨ ਦੀ, ਹੈ ਬੌਲੀ।
ਉਹ ਕੀ ਸਵੇਰੇ ਸਵੇਰੇ ਗੱਲਾਂ ਕਰੀ ਜਾਂਦੇ ਹੋ?
ਕੁਛ ਨਹੀਂ ਜੀਜੂ, ਇਹ ਕਹਿੰਦੇ ਸੀਗੇ ਤੂੰ ਰਹਿਣ ਦੇ ਕੰਮ ਕਰਨ ਨੂੰ, ਮੈਂ ਕਿਹਾ ਚੱਲ ਗੰਢੇ ਮੈਂ ਕੱਟ ਦਿੰਨੀ ਆ।
ਓਏ ਆਹੋ, ਕਿਤੇ ਊਂ ਹੀ ਨਾ ਹੁਣ ਗੱਲਾਂ ਮਾਰੀ ਜਾਓ ਸਾਰਾ ਦਿਨ, ਕਿਤੇ ਸਾਨੂੰ ਰੋਟੀ ਖਾਣੇ ਵੀ ਭੁੱਖੇ ਮਾਰ ਦੋ।
ਨਹੀਂ ਨਹੀਂ, ਹੁਣ ਤਾਂ ਚਾਹੇ ਰੋਟੀ ਤੂੰ ਚਾਰ ਟਾਈਮ ਖਾਇਆ ਕਰ, ਅਸੀਂ ਤਾਂ ਪਕਾਉਣ ਵਾਲੀਆਂ।
ਆਹੋ ਆਹੋ, ਚਲੋ ਠੀਕ ਆ, ਮੈਂ ਚੱਲਦਾਗਾ, ਬਣਾ ਲਓ ਰੋਟੀ ਰੂਟੀ ਫਿਰ, ਹੈਂ।
ਠੀਕ ਆ, ਚੱਲ ਭੈਣੇ, ਆ ਗਈ ਮੈਂ ਵੀ, ਕੱਪੜੇ ਪ੍ਰੈਸ ਕਰ ਆਵਾਂ ਮਾੜੇ ਜਿਹੇ
ਕੋਈ ਨਾ। ਹਾਂ, ਰੁਕ ਜਾ, ਰੁਕ ਜਾ, ਪਾਉਣੀ ਆ।
ਪ੍ਰੀਤ ਪੁੱਤ।
ਹਾਂਜੀ ਬੇਬੇ।
ਪੁੱਤ, ਪਾਣੀ ਲਿਆ ਕੇ ਦੇ, ਨਾਲੇ ਲਿਆ ਦੇ ਦਵਾਈ। ਪਤਾ ਨਹੀਂ ਔਂਤਰੇ ਦਾ ਅੱਜ ਕੀ ਹੋ ਰਿਹਾ, ਘਬਰਾਹਟ ਜੀ ਹੋਈ ਜਾਂਦੀ ਹੈ।
ਲਿਆਉਣੀ ਬੇਬੇ, ਮੈਂ ਮਾੜੇ ਜਿਹੇ ਕੱਖ ਪਾ ਦਾਂ ਮੱਝਾਂ ਨੂੰ।
ਭੈਣੇ, ਮੈਂ ਲਿਆ ਦਿੰਦੀ ਆ ਬੇਬੇ ਨੂੰ ਪਾਣੀ, ਨਾਲੇ ਦਵਾਈ, ਤੂੰ ਆ ਪੱਠੇ ਪਾ ਦੇ।
ਚੱਲ ਚੰਗਾ ਭੈਣੇ, ਫੜਾ ਦੇ, ਮੈਂ ਕੱਖ ਪਾ ਦਾਂ।
ਲਿਆ, ਪਹਿਲਾਂ ਮੈਂ ਬੇਬੇ ਨੂੰ ਨਾ ਪਾਣੀ ਫੜਾ ਆਵਾਂ, ਨਾਲੇ ਦਵਾਈ। ਬੇਬੇ, ਆ ਲਓ ਦਵਾਈ। ਡਾਕਟਰ ਨੇ ਆਖਿਆ ਕਿ ਆਹ ਕੈਪਸੂਲ ਨਾ ਡੇਲੀ ਖਾਇਆ ਕਰੋ।
ਠੀਕ ਹੈ ਪੁੱਤ, ਪਤਾ ਨਹੀਂ ਗੋਡਿਆਂ ਨੂੰ ਕੀ ਹੋਇਆ, ਐਨੀਆਂ ਦਵਾਈਆਂ ਲੈ ਲੀਆਂ, ਕਿਤੋਂ ਨਹੀਂ ਠੀਕ ਹੁੰਦੇ।
ਬੇਬੇ, ਹੁਣ ਤੁਹਾਨੂੰ ਦਵਾਈ ਲੈਣ ਦੀ ਬਿਲਕੁਲ ਲੋੜ ਨਹੀਂ ਹੈਗੀ। ਅਸੀਂ ਦੋਨੇ ਭੈਣਾਂ ਰਲ ਕੇ ਤੁਹਾਡੀ ਇੰਨੀ ਸੇਵਾ ਕਰਾਂਗੇ, ਤੁਸੀਂ ਤਾਂ ਸਾਰੀਆਂ ਦਵਾਈਆਂ ਭੁੱਲ ਜਾਓਗੇ।
ਉਹ ਤਾਂ ਠੀਕ ਹੈ ਪੁੱਤ, ਮੈਨੂੰ ਤਾਂ ਬਾਹਲੀ ਖੁਸ਼ੀ ਹੁੰਦੀ ਹੈ ਜਦੋਂ ਤੁਹਾਨੂੰ ਦੋਨੇ ਭੈਣਾਂ ਨੂੰ ਹੱਸਦੀਆਂ ਖੇਡਦੀਆਂ ਨੂੰ ਦੇਖਦੀ ਆਂ। ਮੈਨੂੰ ਤਾਂ ਹੁਣ ਘਰ ਦੀ ਕੋਈ ਟੈਨਸ਼ਨ ਨਹੀਂ ਤੁਹਾਡੇ ਸਿਰ ਤੇ।
ਨਾ ਬੇਬੇ, ਤੈਨੂੰ ਘਰ ਦੀ ਚਿੰਤਾ ਕਰਨ ਦੀ ਲੋੜ ਵੀ ਹੈ ਨਹੀਂ।
ਨਾ, ਮੈਨੂੰ ਹੁਣ ਕੋਈ ਟੈਨਸ਼ਨ ਨਹੀਂ, ਬਸ ਮੈਨੂੰ ਤਾਂ ਗੋਡਿਆਂ ਨੇ ਤਪਾ ਰੱਖਿਆ।
ਕੋਈ ਨਹੀਂ ਬੇਬੇ, ਬਹੁਤ ਛੇਤੀ ਤੂੰ ਠੀਕ ਹੋ ਜਾਣਾ। ਬਸ ਹੁਣ ਤਾਂ ਤੂੰ ਗੁਰਦੁਆਰੇ ਜਾਇਆ ਕਰ ਮੱਥਾ ਮੁੱਥਾ ਟੇਕਣ।
ਬਸ ਗੋਡੇ ਠੀਕ ਹੋ ਜਾਣ, ਫਿਰ ਤਾਂ ਮੈਂ ਜਾ ਹੀ ਕਰੂੰਗੀ।
ਠੀਕ ਹੈ ਬੇਬੇ।
ਚੱਲ ਠੀਕ ਹੈ ਪੁੱਤ। ਓਹੋ, ਆ ਗੋਡੇ ਪਤਾ ਨਹੀਂ ਕਿੱਦੇ ਠੀਕ ਹੋਣਗੇ।
ਬੱਬੂ, ਕੀ ਕਰਦੇ ਆ?
ਕਰਨਾ ਕੀ ਆ, ਮੰਮੀ ਨਾਲ ਗੱਲ ਕਰਕੇ ਹਟੀ ਆਂ, ਬੜੀ ਯਾਦ ਆਉਂਦੀ ਸੀ ਮੰਮੀ ਦੀ।
ਮੇਰੇ ਕੱਪੜੇ ਧੋਤੇ ਹੈਗੇ?
ਉਹ ਭੈਣ ਨੇ ਧੋਤੇ ਸਾਰੇ, ਉਹ ਕਹਿੰਦੇ ਸੀ ਮੈਂ ਧੋ ਦਿੰਦੀ ਆ।
ਮੈਂ ਸਾਰੇ ਤਣੀ ਤੇ ਦੇਖ ਕੇ ਆਇਆ, ਉਹਨਾਂ ਦੋਵਾਂ ਜੀਆਂ ਦੇ ਕੱਪੜੇ ਧੋਤੇ ਪਏ ਨੇ, ਆਪਣਾ ਕੋਈ ਨਹੀਂ ਹੈਗਾ ਕੱਪੜਾ।
ਤੁਹਾਨੂੰ ਭੁਲੇਖਾ ਪੈ ਗਿਆ, ਤੁਸੀਂ ਦੇਖਿਆ ਹੀ ਨਹੀਂ ਧਿਆਨ ਨਾਲ।
ਮੈਂ ਪਾਗਲ ਹਾਂ? ਮੈਂ ਸਾਰਾ ਦੇਖ ਕੇ ਆਇਆ।
ਚੱਲ ਕੋਈ ਨਹੀਂ, ਤੁਸੀਂ ਬੈਠੋ, ਮੈਂ ਦੇਖ ਕੇ ਆਉਂਦੀ ਆ ਜਾ ਕੇ।
ਓਏ ਆ ਜਾ, ਪਹਿਲੀ ਬਹੁਤ ਲੇਟ ਹੋ ਗਏ ਆਪਾਂ।
ਚਲੋ ਜੀ ਚਲੋ।
ਹੋਰ।
ਦੀਦੀ।
ਹਾਂ।
ਤੁਸੀਂ ਆਪਦੇ ਕੱਪੜੇ ਧੋ ਕੇ ਤਣੀ ਤੇ ਪਾਏ ਹੋਏ ਆ, ਸਾਡੇ ਕਾਹਤੋਂ ਨਹੀਂ ਧੋਤੇ?
ਗੱਲ ਸੁਣ ਬੱਬੂ ਮੇਰੀ, ਸਾਨੂੰ ਬਹੁਤ ਜ਼ਿਆਦਾ ਲੇਟ ਹੋ ਰਿਹਾ ਪਹਿਲੀ, ਅਸੀਂ ਨੇ ਕੰਮ ਜਾਣਾ ਕਿਤੇ ਬਾਰੇ, ਠੀਕ ਹੈ? ਤੂੰ ਕਰੇ ਬੇਲੀ ਆ, ਕੋਈ ਗੱਲ ਨਹੀਂ, ਤੂੰ ਧੋ ਲਈ ਆਪਦੇ, ਚੰਗਾ? ਤਾਂ ਕਰਕੇ ਮੈਂ ਆਪਦੇ ਆਪਦੇ ਧੋ ਗਈ।
ਓਏ ਆ ਜਾ, ਆ ਜਾ, ਲੇਟ ਆਪਾਂ ਪਹਿਲੀ।
ਠੀਕ ਆ।
ਆ ਗਈ ਜੀ, ਆ ਗਈ, ਕੋਈ ਗੱਲ ਨਹੀਂ।
ਹੱਦ ਹੋ ਗਈ ਲੈ, ਅਖੇ ਮੈਨੂੰ ਕਾਹਲੀ ਸੀਗੀ, ਇੰਨੀ ਕਿੰਨੀ ਕੁ ਕਾਹਲੀ ਹੋ ਗਈ ਵੀ ਸਾਡੇ ਚਾਰ ਕੱਪੜੇ ਧੋਣ ਵਾਰੀ ਲੇਟ ਹੁੰਦੀ ਸੀ। ਕੋਈ ਗੱਲ ਨਹੀਂ।
ਬੱਬੂ, ਆ ਤੇਰੇ ਬਾਈ ਨੂੰ ਵੀ ਰੋਟੀ ਪਾ ਕੇ ਫੜਾ ਦੇ ਚੰਗਾ, ਮੈਂ ਭਾਂਡੇ ਲੱਗ ਰਹੀ ਹਾਂ ਮਾਂਜਣ।
ਵੇ ਜੱਗੇ, ਆਪਣੀ ਜੀਰੀ ਕਿੰਨੇ ਕੁ ਦਿਨ ਲਊਗੀ ਹਲੇ ਹੋਰ? ਕਿੰਨੇ ਕੁ ਦਿਨਾਂ ਨੂੰ ਆਊਗੀ? ਵਿੱਚ ਵਿੱਚ ਤਾਂ ਆਹ ਲੋਕ ਟਰਾਲੀਆਂ ਲਈ ਫਿਰਦੇ ਨੇ, ਵਿੱਚ ਵਿੱਚ ਵੱਢਣ ਲੱਗ ਰਹੇ ਨੇ।
ਬੇਬੇ, 10 ਕੁ ਦਿਨ ਲਊਗੀ।
ਨਾ ਉਹ ਕਿਹੜੇ ਨੇ ਫਿਰ ਜਿਹੜੇ ਆਹ ਲੱਗ ਰਹੇ ਨੇ ਵੱਢਣ?
ਇਹ ਹਾਈਬ੍ਰਿਡ ਵੀ ਨੇ।
ਅੱਛਾ, ਇਹ ਕੋਈ ਹੋਰ ਬੀਜ ਹੈ?
ਇਹ ਪਹਿਲਾਂ ਆ ਜਾਂਦੇ ਨੇ ਬਹੁਤ ਛੇਤੀ।
ਅੱਛਾ।
ਹਾਂ, ਆਪਣੇ ਤਾਂ ਪੀਲੀ ਊਸ਼ਾ ਲਾਈ ਹੋਈ ਆ, ਬਹੁਤ ਟਾਈਮ ਲੈਂਦੀ ਆ।
ਫਿਰ ਮੈਨੂੰ ਤਾਂ ਭਾਈ ਕੀ ਪਤਾ ਇਹਨਾਂ ਬਾਰੇ, ਹੁਣ ਤੁਹਾਨੂੰ ਪਤਾ ਹੈ।
ਇੱਕ ਹੁਣ ਲਾਈਟ ਨੇ ਬਹੁਤ ਦੁਖੀ ਕਰ ਰੱਖਿਆ, 3 ਘੰਟੇ ਆਉਂਦੀ ਆ, 2 ਦਿਨਾਂ ਬਾਅਦ 3 ਘੰਟੇ ਲੇਟ ਆਉਂਦੀ ਆ, ਆਉਣੀ ਆਉਂਦੀ ਨਹੀਂ।
ਉਹ ਤਾਂ ਬਾਈ ਕੋਲਾ ਖਤਮ ਹੋ ਰਿਹਾ ਉੱਥੇ, ਸਪਲਾਈ ਬੰਦ ਹੋ ਰਹੀ ਹੈਗੀ, ਤਾਂ ਹੀ ਤਾਂ ਕੱਟ ਲੱਗਦੇ ਨੇ।
ਆ ਲਓ ਜੀ ਰੋਟੀ, ਆ ਲੈ ਬੇਬੇ ਰੋਟੀ।
ਬੱਬੂ ਪੁੱਤਾ, ਦੀਪ ਨੂੰ ਤਾਂ ਲਿਆ ਦੇ ਰੋਟੀ।
ਬੇਬੇ, ਮੈਂ ਵਿਹਲੀ ਨਹੀਂ ਹੈਗੀ।
ਨਾ ਬੇਲੀ ਨੂੰ ਦੱਸ ਪੁੱਤ, ਤੂੰ ਕਿਹੜਾ ਗਾਹਾਂ ਡਿਊਟੀ ਤੇ ਜਾਣਾ, ਆਹ ਘਰ ਦੀ ਕੰਮ ਨੇ।
ਬੇਬੇ, ਜਿੰਨੇ ਕੁ ਇਹਦੀ ਜਨਾਨੀ ਨੇ ਸਾਡੇ ਕੱਪੜੇ ਧੋਤੇ ਨਾ, ਓਨੀ ਕੁ ਮੈਂ ਰੋਟੀ ਫੜਾ ਦੂੰਗੀ।
ਉਹ ਚੱਲ ਬੇਬੇ, ਰਹਿਣ ਦੇ, ਕੋਈ ਨਾ। ਜੇ ਰੋਟੀ ਨਹੀਂ ਫੜਾਊਗੀ ਫੇਰ ਕਿਹੜਾ ਮੈਂ ਭੁੱਖਾ ਮਰ ਜਾਊਂਗਾ? ਆ 2 ਮਿੰਟ ਲੇਟ ਖਾ ਲੂੰਗਾ ਮੈਂ, ਕੋਈ ਨਾ ਫੜਾ ਦੂੰ।
ਕੋਈ ਗੱਲ ਨਹੀਂ, ਜੇ ਤੇਰੀ ਜਨਾਨੀ ਨੇ ਸਾਡੇ ਕੱਪੜੇ ਨੀ ਧੋਤੇ, ਫੇਰ ਕਿਹੜਾ ਧੋਤੇ ਨਹੀਂ ਗਏ?
ਭਾਈ, ਗੁੱਸਾ ਨਾ ਕਰ, ਇਹਦਾ ਦੋਏ ਭੈਣਾਂ ਨੇ, ਇੱਕੋ ਜਿਹੀਆਂ ਹੋ ਜਾਣਗੀਆਂ।
ਉਹ ਕਾਹਨੂੰ ਯਾਰ, ਊਈਂ ਬਿਨਾਂ ਗੱਲ ਤੋਂ ਬੋਲੀ ਜਾਂਦੀ ਹੈਗੀ।
ਵੇ ਪੁੱਤ, ਤੁਸੀਂ ਨਾ ਦੋਨੇ ਭਾਈ ਆਪਸ ਚ ਫਰਕ ਪਾਓ। ਇਹਨਾਂ ਦਾ ਕੀ ਹੈ, ਦੋਨੇ ਭੈਣਾਂ ਨੇ ਆ ਹੁਣ ਲੜੀਆਂ ਨੇ, ਬਿੰਦਕ ਨੂੰ ਦੇਖੀ ਉਹੀ ਫੇਰ ਖਿਲਮਿਲ ਖਿਲਮਿਲੀਏ। ਇਹਨਾਂ ਦਾ ਤਾਂ ਇਹੀ ਕੁਛ ਚੱਲਦਾ ਪੁੱਤ, ਇਹਨਾਂ ਦੇ ਨਾ ਤੁਸੀਂ ਗੱਲ ਦਿਲ ਤੇ ਲਾਇਆ ਕਰੋ।
ਹਾਂ ਹਾਂ, ਮੈਂ ਠੀਕ ਆ ਬਸ। ਤੂੰ ਸੁਣਾ ਕੇ, ਮੈਂ ਠੀਕ ਆ? ਅੱਛਾ ਅੱਛਾ।
ਆਹ ਦੇਖ ਲੈ ਮਹਾਰਾਣੀ, 2 ਘੰਟੇ ਹੋ ਗਏ ਇਹਨੂੰ ਫੋਨ ਤੇ ਲੱਗੀ ਨੂੰ। ਨਾ ਮੈਂ ਤੁਹਾਡਾ ਗੋਲਾ ਧੰਦਾ ਕਰਨ ਵਾਸਤੇ ਰੱਖੀ ਹੋਈ ਆ ਉਰੇ? ਜਮਾ ਨਹੀਂ ਕਿਸੇ ਕੰਮ ਦੇ ਹੱਥ ਲਾਂਦੀ ਹੈਗੀ। ਕੋਈ ਨਾ, ਲੰਨੀ ਆਈ ਦੀ ਖਬਰ, ਅੱਜ ਤਾਂ ਕਰਨਾ ਪਊ ਇੱਕ ਪਾਸਾ। ਐਨੀ ਵੀ ਹੱਦ ਕਰ ਰੱਖੀ ਐ।
ਅੱਛਾ ਅੱਛਾ, ਕੀ ਭੈਣ ਨਾਲ ਗੱਲ ਕਰਾਵਾਂ? ਆ ਮੇਰੀ ਗੱਲ ਸੁਣ ਮਾਂ, ਤੂੰ ਉਹਨਾਂ ਦੇ ਫੋਨ ਤੇ ਹੀ ਫੋਨ ਕਰ ਲੈ, ਮੇਰੇ ਫੋਨ ਦੀ ਬੈਟਰੀ ਲੋ ਹੈ।
ਫੋਨ ਫੜਾ ਦੇ ਮਾੜਾ ਜਿਹਾ, ਮੈਂ ਵੀ ਗੱਲ ਕਰਨੀ ਹੈ ਮਾਂ ਨਾਲ।
ਫੋਨ ਬੈਟਰੀ ਲੋ ਹੈ ਸਾਡੀ।
ਨਾ ਮੇਰੇ ਬਦਲੀ ਬੈਟਰੀ ਲੋ ਹੋ ਗਈ, ਤੈਨੂੰ ਘੰਟਾ ਹੋ ਗਿਆ ਗੱਲ ਕਰਦੀ ਨੂੰ।
ਮੇਰੀ ਮਰਜ਼ੀ ਆ, ਮੈਂ ਆਪਦੀ ਮਾਂ ਨਾਲ ਗੱਲ ਕਰਦੀ ਆ। ਜਦ ਮੈਂ ਘੰਟਾ ਕਰਾਂ, 2 ਘੰਟੇ ਕਰਾਂ, ਮੇਰੀ ਮਰਜ਼ੀ ਆ।
ਨੀ ਕੀ ਹੋ ਗਿਆ ਸੋਨੂੰ?
ਹੋਣਾ ਕੀ ਆ, ਮੈਂ ਮਾਂ ਨਾਲ ਗੱਲ ਕਰਦੀ ਸੀਗੀ, ਕਹਿੰਦੀ ਮੇਰੀ ਵੀ ਕਰਾ ਦੇ, ਸਾਡੇ ਫੋਨ ਦੀ ਬੈਟਰੀ ਲੋ, ਆਪਦੇ ਫੋਨ ਤੇ ਕਰ ਲੈ।
ਆਹ ਦੇਖ ਬੇਬੇ, ਇਹਨੂੰ ਘੰਟਾ ਹੋ ਗਿਆ ਗੱਲ ਕਰਦੀ ਨੂੰ, ਜੇ ਮੇਰੀ ਗੱਲ ਕਰਾ ਦੂਗੀ ਫਿਰ ਕਿਹੜਾ ਫੋਨ ਘਸ ਜੂਗਾ?
ਨੀ ਫੇਰ ਕੀ ਹੋ ਗਿਆ, ਤੂੰ ਆਪਦੇ ਵਾਲੇ ਫੋਨ ਤੋਂ ਗੱਲ ਕਰ ਲੈ।
ਆਪਦੇ ਵਾਲੇ ਤੋਂ ਕਿਵੇਂ ਕਰ ਲੈ? ਆਪਦੇ ਵਾਲੇ ਚੋਂ ਪੈਸੇ ਮੁੱਕਦੇ ਨੇ ਤਾਂ ਨਹੀਂ ਕਰਦੇ। ਆਪਦੇ ਘਰ ਨੂੰ ਸਾਰੇ ਸਿਆਣੇ ਨੇ।
ਨੀ ਤੁਸੀਂ ਕਿਹੜਾ ਬਗਾਨੀ ਹੋ, ਦੋਨੇ ਭੈਣਾਂ ਭੈਣਾਂ ਤਾਂ ਹੈਗੀ ਹੋ, ਚਾਹੇ ਇਹ ਫੋਨ ਤੋਂ ਗੱਲ ਕਰ ਲੋ, ਚਾਹੇ ਉਹ ਫੋਨ ਤੋਂ ਗੱਲ ਕਰ ਲੋ, ਐਵੇਂ ਗਾਹ ਪਾ ਰੱਖਿਆ।
ਮੈਨੂੰ ਠੇਕਾ ਨਹੀਂ ਲਿਆ ਵੀ ਮੈਂ ਤੁਹਾਡੀ ਗੱਲ ਕਰਾਵਾਂ ਫੋਨ ਤੇ।
ਨਾ ਮੈਂ ਠੇਕਾ ਲਿਆ ਹੈ ਫਿਰ ਗੋਹਾ ਕੂੜਾ ਆਹ ਚੱਕ ਬੱਠਲ ਆਉਂਦਾ, ਬਰਾਬਰ ਕੰਮ ਕਰਿਆ ਕਰ ਬਰਾਬਰ ਤੂੰ ਵੀ। ਕੰਮ ਵੰਡ ਲੈ।
ਮੇਰੇ ਤੋਂ ਨਹੀਂ ਹੁੰਦਾ ਲੱਗੇ ਤੇਰਾ ਬੱਠਲ, ਮੇਰੇ ਤੋਂ ਨਹੀਂ ਹੁੰਦਾਗਾ। ਜਦੋਂ ਮੇਰਾ ਵਿਆਹ ਕਰਵਾਇਆ ਸੀ ਉਦੋਂ ਮੈਨੂੰ ਕਿਹਾ ਸੀਗਾ, ਉਹ ਤਾਂ ਕਹਿੰਦੀ ਸੀ ਮੈਂ ਰਾਣੀ ਬਣਾ ਕੇ ਰੱਖੂੰਗੀ, ਰਾਣੀਆਂ ਵਾਂਗੂ ਰੱਖੂੰਗੀ, ਹੁਣ ਕਹਿੰਦੀ ਗੋਹਾ ਸਿੱਟ।
ਮੈਂ ਤਾਂ ਪਛਤਾਉਣੀ ਆ, ਮੈਨੂੰ ਕੀ ਪਤਾ ਸੀ ਤੂੰ ਇਹੀ ਜਿਹੀ ਨਿਕਲੇਂਗੀ ਲਿਆ ਕੇ ਆਪਦੇ।
ਨਹੀਂ ਜੇ ਮੈਨੂੰ ਪਤਾ ਹੁੰਦਾ ਵੀ ਤੂੰ ਇਹੋ ਜਿਹੀ ਨਿਕਲੇਂਗੀ, ਮੈਂ ਤਾਂ ਕਿਸੇ ਹੋਰ ਘਰੇ ਵਿਆਹ ਕਰਾ ਲੈਂਦੀ, ਤੇਰੇ ਮੱਥੇ ਲੱਗਣੋਂ ਤਾਂ ਬਚਦੀ ਰੋਜ਼-ਰੋਜ਼।
ਜੇ ਮੈਨੂੰ ਪਤਾ ਹੁੰਦਾ ਮੈਂ ਕਾਹਨੂੰ ਲਿਆਂਦੀ ਸੀ ਤੈਨੂੰ।
ਨਹੀਂ ਜਾ ਤੁਰ ਜਾ, ਤੁਰ ਜਾ, ਬਾਹਲੀਆਂ ਗੱਲਾਂ ਨਾ ਕਰ ਮੇਰੇ ਨਾਲ, ਐਵੇਂ ਫਾਲਤੂ ਦਿਮਾਗ ਖਰਾਬ ਕਰਦੀ ਆ ਮੇਰਾ।
ਮੈਂ ਤਾਂ ਤੇਰਾ ਫਾਇਦਾ ਸੋਚਿਆ ਸੀ, ਮੈਂ ਤਾਂ ਚੰਗਾ ਕਰਿਆ ਸੀ ਤੇਰਾ।
ਨੀ ਇੰਨਾ ਤਾਂ ਕੰਮ ਵੀ ਨਹੀਂ ਜਿੰਨਾ ਤੁਸੀਂ ਇਹਨਾਂ ਨਾਲ ਲੜਦੀ ਹੋ।
ਆਹ ਦੇਖ ਲੈ ਫਿਰ 2 ਘੰਟੇ ਹੋ ਗਏ ਬੇਬੇ ਮਹਾਰਾਣੀ ਬਣੀ ਮੋਬਾਈਲ ਤੇ ਬੈਠੀ ਨੂੰ।
ਨੀ ਵਗ ਜਾ, ਵਗ ਜਾ, ਮੇਰੇ ਤੋਂ ਜੂਤ ਨਾ ਖਾਲੀ, ਤੁਰ ਜਾ ਜਾ ਕੇ।
ਨਾ ਤੂੰ ਮੇਰਾ ਕੀ ਕਰ ਦੇਂਗੀ ਭਲਾ? ਮਾਰ ਕੇ ਦਿਖਾ, ਵੱਡੀ ਆ ਤੇਰੇ ਨਾਲੋਂ ਕਿੰਨੀ ਇੱਜ਼ਤ ਕਰਿਆ ਕਰ ਮਾੜੀ ਮੋਟੀ।
ਨੀ ਆ ਵਗ ਜਾ, ਵਗ ਜਾ, ਵਗ ਜਾ, ਵਗ ਜਾ, ਜਾ ਜਾ ਵੜਾ, ਜਾ ਵੜਾ, ਜਾ ਵੜਾ। ਐ ਵੀ ਸਿਰ ਤੇ ਚੜੀ ਜਾਂਦੀ ਆ। ਬੇਬੇ ਗੱਲ ਸੁਣ ਮੇਰੀ, ਜਾਂ ਤਾਂ ਇਹਨੂੰ ਚੁੱਪ ਕਰਾ ਲਾ, ਨਹੀਂ ਮੈਂ ਫੜ ਕੇ ਗੋਡਿਆਂ ਥੱਲੇ ਲੈ ਲੈਣੀ ਆ। ਮੈਂ ਨਹੀਂ ਦੇਖਣਾ ਇਹ ਭੈਣ ਆ ਕਿ ਕੀ ਆ।
ਨੀ ਆ ਜਾਣ ਦੇ ਅੱਜ ਮੁੰਡਿਆਂ ਨੂੰ ਘਰੇ, ਮੈਂ ਕਰਦੀ ਉਹਨਾਂ ਨਾਲ ਗੱਲ, ਨਹੀਂ ਫਿਰ ਤੁਹਾਨੂੰ ਹੁਣ ਮੈਂ ਸਿੱਧਾ ਕਰੂੰ।
ਲੈ ਬੇਬੇ ਤੂੰ ਵੀ ਮੇਰੇ ਤੇ ਚੜ ਗਈ ਬਿਨਾਂ ਉਹ ਤੋਂ।
ਹੋਰ ਫਿਰ ਤੁਹਾਡਾ ਤਾਂ ਰੋਜ਼ ਦੀ ਕੰਮ ਹੋ ਗਿਆ ਇਹ। ਲੈ ਦੱਸ, ਐਨੀਆਂ ਤਾਂ ਬਗਾਨੀਆਂ ਦਰਾਣੀਆਂ ਜਠਾਣੀਆਂ ਨਹੀਂ ਲੜਦੀਆਂ ਜਿੰਨਾ ਇਹ ਦੋਨੇ ਸਕੀਆਂ ਭੈਣਾਂ ਨੇ ਜਲੂਸ ਕੱਢ ਰੱਖਿਆ।
ਵੇ ਮੁੰਡਿਓ, ਪਹਿਲਾਂ ਉਰੇ ਆਓ ਮੇਰੇ ਕੋਲੇ।
ਹਾਂ ਬੇਬੇ। ਕੀ ਗੱਲ ਬੇਬੇ, ਅੱਜ ਬਹੁਤ ਗੁੱਸੇ ਚ ਹੋ ਰਹੀ ਹੈ?
ਵੇ ਗੁੱਸੇ ਨਾ ਹੋਵਾਂ, ਹੋਰ ਕੀ ਕਰਾਂ?
ਉਹ ਕੀ ਗੱਲ ਬੇਬੇ, ਕਿਉਂ ਭਖ ਰਹੀ ਹੈਂਗੀ? ਅੱਜ ਤਾਂ ਨਹੀਂ ਕੋਈ ਸਿਆਪਾ ਖੜਾ ਕਰਤਾ ਇਹਨਾਂ ਨੇ?
ਤੁਹਾਨੂੰ ਪਤਾ ਹੀ ਹੈ, ਇਹਨਾਂ ਦਾ ਤਾਂ ਰੋਜ਼ ਦੀ ਸਿਆਪਾ ਰਹਿੰਦਾ, ਰੋਜ਼ ਜਲੂਸ ਨਿਕਲਦਾ ਘਰੇ।
ਬਾਈ ਯਾਰ, ਇਹਨਾਂ ਨੇ ਵੀ ਬਹੁਤ ਲਹੂ ਪੀ ਲਿਆ ਯਾਰ।
ਦੋ ਭੈਣਾਂ ਇਕੱਠੀਆਂ ਨੇ, ਫੇਰ ਵੀ ਨਹੀਂ ਇਹ ਉਹ ਕਰਦੀਆਂ ਹੈਗੀਆਂ ਲੜਾਈ ਤੋਂ।
ਕਿਹੜੀਆਂ ਦੋ ਭੈਣਾਂ, ਆਂਢਣ ਗਵਾਂਢਣ ਵੀ ਕੰਧਾਂ ਉੱਤੋਂ ਦੀ ਦੇਖਦੀਆਂ ਨੇ, ਬੀਹੀ ਵਿੱਚ ਦੀ ਲੰਘਦੀਆਂ ਤਾਂ ਪੁੱਛਦੀਆਂ ਨੇ, ਕਹਿੰਦੀ ਤੁਹਾਡੇ ਘਰੇ ਤਾਂ ਰੋਜ਼ ਦੀ ਕਲੇਸ਼ ਰਹਿਣ ਲੱਗ ਗਿਆ, ਕੀ ਹੋ ਰਿਹਾ, ਕੀ ਗੱਲ ਹੋ ਰਹੀ ਹੈ? ਹੁਣ ਕੀ ਦੱਸਾਂ ਮੈਂ ਕਿਸੇ ਨੂੰ?
ਬੇਬੇ, ਬਹੁਤ ਦੁਖੀ ਕਰ ਲਿਆ, ਹੁਣ ਕੀ ਕਰੀਏ ਇਹਨਾਂ ਦਾ ਦੱਸ ਹੁਣ? ਬਥੇਰੀ ਵਾਰ ਸਮਝਾ ਕੇ ਦੇਖ ਲਿਆ।
ਸਮਝਾ ਲਓ ਜੇ ਤਾਂ ਸੋਥੋਂ ਸਮਝਦੀਆਂ ਨੇ, ਨਹੀਂ ਫਿਰ ਦੇਖ ਮੈਨੂੰ ਦੇ ਦਿਓ ਛੁੱਟੀ, ਮੈਂ ਜਾਣਾ, ਮੇਰਾ ਕੰਮ ਜਾਣੇ। ਮੈਂ
ਕੋਈ ਗੱਲ ਨਹੀਂ ਬੇਬੇ, ਫਿਰ ਅੱਜ ਸਮਝਾ ਦਿੰਦੇ ਇਹਨਾਂ ਨੂੰ।
ਨਹੀਂ, ਮੈਂ ਤਾਂ ਫਿਰ ਇਹਨਾਂ ਨੂੰ ਹੁਣ ਡੰਡੇ ਨਾਲ ਸਿੱਧੀਆਂ ਕਰੂੰਗੀ।
ਉਹ ਚੱਲ ਕੋਈ ਨਾ ਬੇਬੇ, ਤੂੰ ਠੰਡੀ ਰਹਿ ਕਰ, ਅਸੀਂ ਆਪੀ ਗੱਲ ਕਰ ਲਾਂਗੇ।
ਦੇਖ ਲਓ ਜੇ ਤੁਹਾਡੇ ਤੋਂ ਸਮਝਦੀਆਂ ਨੇ।
ਚੱਲ ਬਈ ਤਾਂ।
ਬੱਬੂ, ਬੇਬੇ ਕੀ ਕਹਿੰਦੀ ਸੀ?
ਕੀ ਕਹਿੰਦੀ ਸੀ? ਕੀ ਕਹਿੰਦੀ ਸੀ ਬੇਬੇ?
ਥਾਪੜਾ ਮਾਰੂ ਕੰਨ ਤੇ।
ਮੈਂ ਤਾਂ ਨਹੀਂ ਪੁੱਛਿਆ ਵੀ ਕੀ ਕਹਿੰਦੀ ਸੀ ਬੇਬੇ।
ਤੁਸੀਂ ਦੋਵੇਂ ਫੇਰ ਲੜ ਰਹੀਆਂ ਅੱਜ।
ਲੜਨਾ ਹੀ ਆ, ਹੁਣ ਗੱਲਾਂ ਸੁਣੀ ਜਾਵਾਂ ਮੈਂ ਲੋਕਾਂ ਦੀਆਂ?
ਤੇਰੀ ਵੱਡੀ ਭੈਣ ਆ, ਜੇ ਤੈਨੂੰ ਕੁਝ ਕਹਿਤਾ ਫੇਰ ਕੀ ਹੋ ਗਿਆ?
ਅੱਛਾ, ਹੁਣ ਮੈਂ ਜੇ ਵੱਡੀ ਭੈਣਾਂ ਦੀਆਂ ਗੱਲਾਂ ਸੁਣੀ ਜਾਵਾਂ, ਹੈ? ਮਾੜਾ ਜਿਹਾ ਫੋਨ ਤੇ ਗੱਲਾਂ ਕਰਦੀ ਸੀ, ਦੇਖ ਕੇ ਜੀ ਦੇਖ ਫੜ ਕਰਦੀ ਆ। ਆਪਦੇ ਫੋਨ ਤੋਂ ਨਹੀਂ ਉਹ ਗੱਲਾਂ ਕਰ ਸਕਦੀ? ਨਾਲੇ ਇੱਕ ਗੱਲ ਹੋਰ, ਚੁੱਪ ਕਰਕੇ ਨਾ ਘਰ 'ਚ ਕੰਧ ਕੱਢ ਕੇ ਤੇ ਅੱਡ ਹੋ ਜਾ। ਮੈਂ ਨਹੀਂ ਰੋਜ਼ ਰੋਜ਼ ਕਲੇਸ਼ ਕਰ ਸਕਦੀ, ਨਹੀਂ ਤਾਂ ਮੈਂ ਫਿਰ ਪੇਕਿਆਂ ਨੂੰ ਜਾ ਵੜੂੰਗੀ, ਫਿਰ ਦੇਖੀ ਜਾਈਂ।
ਪਿੰਡ ਵਾਲੀ ਬੇਬੇ ਨੂੰ ਕੀ ਕਹੂੰਗਾ ਮੈਂ?
ਕੀ ਕਹਿਣਾ ਉਹਨੂੰ? ਉਹਨੂੰ ਦੱਸ ਦੇ ਵੀ ਆਹ ਕਲੇਸ਼ ਹੁੰਦਾ ਸਾਡੇ ਘਰੇ।
ਮੈਂ ਅੱਡ ਨਹੀਂ ਹੋ ਸਕਦਾ ਮੇਰੇ ਭਾਈ ਨਾਲ, ਮੇਰਾ ਬਹੁਤ ਪ੍ਰੇਮ ਆ ਮੇਰੇ ਭਾਈ ਨਾਲ।
ਅੱਛਾ, ਤੇਰਾ ਤਾਂ ਪ੍ਰੇਮ ਤੇਰੇ ਭਾਈ ਨਾਲ ਹੋ ਗਿਆ, ਤੇ ਮੇਰੇ ਨਾਲ? ਮੈਂ ਤਾਂ ਰਹਿ ਗਈ ਨਾ ਬਗਾਨੀ ਦੀ ਬਗਾਨੀ।
ਅੱਡ ਤਾਂ ਮੈਂ ਹੋ ਨਹੀਂ ਸਕਦਾ, ਕਦੇ ਵੀ ਨਹੀਂ ਹੋ ਸਕਦਾ।
ਚੱਲ, ਹੱਥ ਬੰਨੇ ਤੇਰੇ ਮੂਹਰੇ, ਜਾ ਜਾ ਵੜਾ, ਤੂੰ ਵੀ ਬਣ ਜਾ ਉਹਨਾਂ ਦਾ ਹੇਜਲਾ।
ਚੱਲ ਠੀਕ ਹੈ।
ਇਹ ਵੀ ਉਹਨਾਂ ਦਾ ਬਣ ਕੇ ਬਹਿ ਗਿਆ।
ਕਿਵੇਂ ਬੈਠੇ ਨੇ ਬੇਫਿਕਰੇ ਹੋਏ, ਜਣੂ ਕਿਸੇ ਗੱਲ ਦਾ ਪਤਾ ਹੀ ਨਹੀਂ ਹੈਗਾ। ਹੈ ਸੋਚ ਕਿਸੇ ਗੱਲ ਦੀ?
ਉਹ ਕੀ ਹੋ ਗਿਆ, ਕਿਉਂ ਤਪੀ ਫਿਰਦੀ ਐ?
ਹੋਣਾ ਕੀ ਸੀ, ਤੁਹਾਨੂੰ ਪਤਾ ਨਹੀਂ ਹੈਗਾ ਘਰੇ ਕੀ ਕੁਝ ਹੋਈ ਜਾਂਦਾ ਹੈ।
ਉਹ ਗੱਲ ਤਾਂ ਦੱਸ ਦੇ, ਹੋ ਕੀ ਗਈ?
ਕੀ ਦੱਸਾਂ ਮੈਂ? ਮੈਨੂੰ ਇਹ ਰੋਜ਼-ਰੋਜ਼ ਦਾ ਕੰਜਰ ਕਲੇਸ਼ ਦੇਖ ਮੈਥੋਂ ਨਹੀਂ ਝੱਲਿਆ ਜਾਂਦਾ ਹੈਗਾ। ਮੈਂ ਨਹੀਂ ਚਾਹੁੰਦੀ ਕਿ ਕੱਲ ਨੂੰ ਆਪਣੇ ਰਿਸ਼ਤੇਦਾਰਾਂ ਨੂੰ ਆ ਕੇ ਆਪਣਾ ਸਮਝੌਤਾ ਕਰਾਉਣਾ ਪਵੇ। ਐਦੂੰ ਪਹਿਲਾਂ ਆਪਦਾ ਲੈ ਕੇ ਦੋ ਭਾਂਡੇ ਅੱਡ ਹੋ ਜਾ, ਸਿੱਧੀ ਗੱਲ ਹੈ।
ਉਹ ਤਾਂ ਮੈਨੂੰ ਦੀਂਹਦੇ ਨੇ ਤੁਹਾਡੇ ਲੱਛਣ। ਉਹ ਜੇ ਕੋਈ ਬਗਾਨੀ ਹੋਵੇ ਫਿਰ ਤਾਂ ਬੰਦਾ ਕਹਿ ਦੇ, ਤੇ ਤੂੰ ਆਪਦੀ ਭੈਣ ਨਾਲ ਹੀ ਨਹੀਂ ਕੱਟਿਆ ਜਾਂਦਾ ਹੈਗਾ।
ਮੈਂ ਨਹੀਂ ਕੱਟਦੀ ਹਜੇ, ਮੈਨੂੰ ਦੋਸ਼ ਦਿੰਦੇ ਹੋ।
ਓਏ ਦੋਏ ਇੱਕੋ ਜਿਹੀਆਂ, ਕੋਈ ਘੱਟ ਨਹੀਂ ਹੈਗੀ। ਰੋਜ਼ ਜਲੂਸ ਦਿਖਾਉਣ ਲੱਗੇ ਨੇ ਆਂਢੀਆਂ ਗੁਆਂਢੀਆਂ ਨੂੰ ਸਾਰਿਆਂ ਨੂੰ।
ਫਿਰ ਇਹ 'ਚ ਮੇਰੇ ਸਾਰੇ ਆ, ਮੈਂ ਤਾਂ ਬਥੇਰਾ ਸਿਆਣਪ ਦੇਖ ਦਿਖਾਤੀ ਉਹਨੂੰ।
ਦਿਖਾਤੀ ਸਿਆਣਪ, ਮੈਂ ਜਾਣਦਾ ਤੁਹਾਨੂੰ ਸਿਆਣਪ ਦਿਖਾਉਣ ਵਾਲੇ ਨੂੰ। ਮਾੜਾ ਮੋਟਾ ਕੱਟ ਲਿਆ ਕਰੋ ਕਿਸੇ ਨਾਲ।
ਹਜੇ ਤੁਸੀਂ ਵੀ ਮੈਨੂੰ ਦੋਸ਼ ਦੇ ਦਿੰਦੇ ਹੋ।
ਹੋਰ ਕਿਹਨੂੰ ਦੋਸ਼ ਦੇਵਾਂ ਮੈਂ ਹੁਣ? ਮੈਂ ਦੱਸ ਕੀ ਕਰਾਂ ਫਿਰ?
ਤੁਸੀਂ ਅੱਡ ਹੋ ਜਾਓ, ਦੁਨੀਆ ਅੱਡ ਹੁੰਦੀ ਹੈ।
ਮੈਥੋਂ ਨਹੀਂ ਅੱਡ ਹੋਇਆ ਜਾਂਦਾ ਹੈਗਾ, ਨਾ ਮੈਂ ਅੱਡ ਹੋਵਾਂ ਕੱਲੂ, ਨਾ ਹੋਵਾਂ ਅੱਜ ਮੈਂ।
ਤੂੰ ਵੀ ਭਾਈ ਦਾ ਹੀ ਬਣਾਇਆ ਹੈ, ਮੇਰੀ ਨਾ ਕਦੇ ਸੁਣੀ।
ਓਏ ਤੁਹਾਡੇ ਕਰਕੇ ਮੈਂ ਘਰ 'ਚ ਫਰਕ ਪਵਾ ਲਾਉਣਾ, ਤੁਹਾਡੀ ਤਾਂ ਨਹੀਂ ਜ਼ਬਾਨ ਟਿਕਦੀ ਹੈਗੀ ਸਾਰਾ ਦਿਨ।
ਫਿਰ ਉਹਨੂੰ ਪੜਾਉਣ ਨੂੰ ਸਮਝਾ ਲਿਆ ਕਰੋ ਮਾੜਾ ਮੋਟਾ।
ਓਏ ਉਹ ਵੀ ਤੇਰੇ ਵਰਗੀ ਆ, ਉਹ ਕਿਹੜਾ ਘੱਟ ਹੈਗੀ?
ਮੈਂ ਕੀ ਸੋਚ ਕੇ ਲਿਆਈ ਸੀ ਉਹਨੂੰ, ਉਹ ਕੀ ਕੁਛ ਕਰੀ ਜਾਂਦੀ ਹੈ।
ਕਰੀ ਜਾਂਦੀ ਹੈਗੀ। ਮੈਥੋਂ ਨਹੀਂ ਅੱਡ ਉੱਡ ਹੋ ਜਾਂਦਾ, ਜਾਂ ਭੱਜ ਦਾ ਕੰਮ ਕਰ ਲੈ ਪਰੇ।
ਨਹੀਂ ਦੇਖ, ਅੱਖਾਂ ਫੁੱਟੀਆਂ ਨੇ ਤੇਰੀਆਂ, ਦੀਂਹਦਾ ਨਹੀਂ ਹੈਗਾ?
ਨਾ ਤੂੰ ਅੰਨ੍ਹੀ ਆ, ਤੈਨੂੰ ਨਹੀਂ ਪਤਾ ਵੀ ਮੈਂ ਪਾਣੀ ਛਿੜਕੀ ਜਾਂਦੀ ਆ?
ਨਹੀਂ, ਮੈਂ ਤਾਂ ਆਪਦੇ ਰਸਤੇ ਜਾ ਰਹੀ ਸੀ, ਤੂੰ ਜਾਣ ਬੁੱਝ ਕੇ ਪੰਗੇ ਲੈਣੀ ਹੈ ਮੇਰੇ ਨਾਲ।
ਨੀ ਜਾਣ ਬੁੱਝ ਕੇ ਤਾਂ ਤੂੰ ਪੰਗੇ ਲੈਨੀ ਆ, ਤੈਨੂੰ ਤਾਂ ਐ ਵੀ ਕਿਹੜੇ ਵੇਲੇ ਕੰਧ ਕੱਢ ਲੈਣ, ਕਿਹੜੇ ਵੇਲੇ ਅੱਡ ਹੋ ਜਾਈਏ ਅਸੀਂ।
ਕਿੱਥੋਂ ਮੈਂ ਤੈਨੂੰ ਲਿਆ ਕੇ ਕੰਡੇ ਬੀਜ ਲਏ ਆਪਦੇ ਪੈਰਾਂ ਤੇ, ਆਪ ਕਹਾੜਾ ਮਾਰ ਲਿਆ, ਮੈਂ ਤਾਂ ਤੈਨੂੰ ਲਿਆ ਕੇ ਚੰਦਰੀ ਨੂੰ।
ਨੀ ਮੈਂ ਕਿਹੜਾ ਤੈਨੂੰ ਕਿਹਾ ਸੀ ਵੀ ਤੂੰ ਕਹਾੜਾ ਮਾਰ ਲਿਆ ਕੇ? ਮੈਨੂੰ ਕਿਹੜਾ ਮੁੰਡਿਆਂ ਦੇ ਘਾਟੇ ਸੀ? ਉਹ ਤਾਂ ਕਹਿੰਦੀ ਮੈਂ ਤੇ ਦਿਓਰ ਨੂੰ ਰਿਸ਼ਤਾ ਕਰਾਉਂਗੀ, ਮੈਂ ਤੇ ਦਿਓਰ ਨੂੰ ਰਿਸ਼ਤਾ ਕਰਾਉਂਗੀ, ਜਿਵੇਂ ਕਿਤੇ ਮੈਂ ਸੋਹਣੀ ਨਹੀਂ। ਨੀ ਮੈਂ ਤਾਂ ਇੰਨੀ ਸੋਹਣੀ ਆ, ਮੈਨੂੰ ਤਾਂ ਐਮਐਲਏ, ਐਮਐਲਏ, ਐਮਸੀ ਨੀ ਉਹਨਾਂ ਦੇ ਮੁੰਡਿਆਂ ਦੇ ਰਿਸ਼ਤੇ ਆਉਂਦੇ ਸੀ। ਗੱਲਾਂ ਕਰਦੀ ਆ।
ਕਿੱਥੋਂ ਮੈਂ ਚੰਦਰੀ ਨੂੰ, ਮੈਂ ਤਾਂ ਤੇਰੇ ਚੰਗੇ ਵਾਸਤੇ ਸੋਚਿਆ ਸੀ, ਮਹਾਰਾਜ ਕਰੇਂਗੀ ਇੱਥੇ ਆ ਕੇ।
ਆਹੋ, ਚੰਗੇ ਵਾਸਤੇ ਕਾਹਨੂੰ ਸੋਚਿਆ ਸੀ? ਪਤਾ ਸੀ ਵੀ ਉਂਗਲਾਂ ਤੇ ਨਚਾਉਂਗੀ।
ਮਹਾਲਾ ਭੈਣ ਹੈ ਮੇਰੀ।
ਨੀ ਉਂਗਲਾਂ ਤੇ ਨਚਾਉਣ ਨੂੰ ਫਿਰਦੀ ਸੀ ਤੂੰ ਆਪਦੀ ਇੱਥੇ।
ਤੂੰ ਐਂ ਦੱਸ ਤੇ ਮੈਨੂੰ ਚਾਹੁੰਦੀ ਕੀ ਹੈ ਤੂੰ?
ਨੀ ਤੂੰ ਦੱਸ, ਤੂੰ ਦੱਸ ਕੀ ਚਾਹੁੰਦੀ ਆ? ਬੋਲ, ਕੀ ਕਰ ਲੇਗੀ ਤੂੰ ਮੇਰਾ? ਨੀ ਤੂੰ ਧੱਕਾ ਕਿਵੇਂ ਮਾਰਿਆ?
ਕਰ ਤੂੰ ਮੇਰਾ ਕੀ ਕਰ ਦੇਂਗੀ? ਹਾਂ, ਤੈਂ ਮਾਰ ਮਾਰ ਕੇ ਆ ਜਾਣੀ।
ਤੂੰ ਧੱਕਾ ਕਿਵੇਂ ਮਾਰਿਆ? ਦੱਸ ਮੈਨੂੰ, ਦੱਸ ਮੈਨੂੰ, ਤੂੰ ਧੱਕਾ ਮਾਰਿਆ ਕਿਵੇਂ?
ਨਾ ਨਾ, ਤੂੰ ਦੇਖ ਲੈ ਕਿੰਨੀ ਉਹ ਕਰਦੀ ਹੈ।
ਆ ਜਾ, ਨੀ ਆ ਜਾ ਫਿਰ, ਆ ਜਾ, ਆ ਜਾ ਫਿਰ, ਆ ਜਾ,
ਆ ਜਾ ਫਿਰ
ਨੀ ਆਹ ਕੀ ਰੌਲਾ ਜਿਹਾ ਪਈ ਜਾਂਦਾ ਬਾਰੇ? ਹੋਣਾ ਕੋਈ ਆਂਢੀ ਗਵਾਂਢੀਆਂ ਦੇ।
ਤੂੰ ਬਾਹਲੀ ਤਕੜੀਆਂ ਦੇਖ ਤੂੰ।
ਆ ਜਾ। ਤੂੰ ਦੱਸ ਮੈਨੂੰ, ਹਾਂ ਤੂੰ ਦੱਸ ਮੈਨੂੰ ਹੈ।
ਦੇਖਦੀ ਆਂ ਖੜੀ ਹੋ ਕੇ ਭਲਾ ਕੌਣ ਹੈ।
ਸੋਚਿਆ ਸੀ ਛੋਟੀ ਭੈਣ ਹੈ, ਛੋਟੀ ਭੈਣ ਹੈ, ਤੂੰ ਜਮਾਂ ਨੀ ਛੋਟੀ।
ਨੀ ਤੂੰ ਵੱਡੀ ਆ ਤਾਂ ਮੈਂ ਤਾਂ ਨਜਾਇਜ਼ ਫਾਇਦਾ ਚੱਕੇਗੀ, ਨਜਾਇਜ਼ ਫਾਇਦਾ ਚੱਕੇਗੀ। ਆ ਜਾ, ਆ ਜਾ।
ਬੂ ਮੈਂ ਮਰ ਜਾ, ਬੂ ਇਹਨਾਂ ਨੇ ਕੀ ਜਲੂਸ ਕੱਢ ਰੱਖਿਆ। ਬੇ ਜੱਗੇ, ਬੇ ਦੀਪ, ਬੇ ਭੱਜ ਕੇ ਆ ਬੇ, ਦੇਖੋ ਤਾਂ ਵੇ ਇਹਨਾਂ ਨੇ ਕੀ ਕੰਜਰਖਾਨਾ ਕਰ ਰੱਖਿਆ ਵੇ। ਬੇ ਆ ਤਾਂ ਜਾਓ ਬੇ, ਬੂ ਮੈਂ ਮਰ ਜਾ, ਬੂ ਵੇ।
ਉਹ ਬੇਬੇ, ਕੀ ਹੋ ਗਿਆ? ਕਿਉਂ ਰੌਲਾ ਪਾਇਆ?
ਬੇ ਤੈਨੂੰ ਦੀਂਦਾ ਨਹੀਂ? ਤੇਰੀ ਅੱਖਾਂ ਫੁੱਟੀਆਂ ਨੇ, ਉਹ ਦੇਖ ਲੈ ਸਾਹਮਣੇ ਕੀ ਕੁਛ ਹੋ ਰਿਹਾ ਹੈ।
ਉਹ ਤੇਰੀ ਓ ਜੱਗੇ ਬਾਈ, ਛੇਤੀ ਆਈ ਕਰਾ ਭੱਜ ਕੇ।
ਬੂ ਵੇ, ਵੇ ਦੇਖ ਤਾਂ ਕੀ ਹੋ ਰਿਹਾ।
ਤੂੰ ਵੱਡੀ ਆ। ਆ ਜਾ, ਮੈਨੂੰ ਨਾ ਛੱਡ ਮੈਨੂੰ,
ਫੜ ਲੋ ਬੇ, ਫੜ ਲੋ ਬੇ ਇਹਨਾਂ ਨੂੰ।
ਮੇਰੇ ਸਾਲ ਕਰੇ ਨੇ ਕਿੱਥੋਂ ਜਲੂਸ ਕੱਢਿਆ ਗਾ।
ਅੱਜ ਮੈਨੂੰ ਛੱਡ ਹੀ ਦੇ ਬਸ,
ਚਲੋ ਚਲੋ।
ਕੀ ਜਲੂਸ ਕੱਢੇ ਇਹਨਾਂ ਨੇ, ਕੀ ਜਲੂਸ ਕੱਢ ਸ਼ਰਮ ਨਹੀਂ ਆਉਂਦੀ ਤੁਹਾਨੂੰ? ਇਹਨਾਂ ਕੁਛ ਕਰਦੀ ਆ।
ਛੱਡ ਦੇ ਮੈਨੂੰ।
ਛੱਡ ਮੈਨੂੰ, ਛੱਡ।
ਮੇਰੇ ਸਾਲੀ ਦੇ ਤਿੰਨ ਮਾਰੂ ਮੈਂ, ਖੜ ਜਾ ਰੇ, ਖੜ ਜਾ ਖੜ।
ਮੈਂ ਵੀ ਹੁਣੇ ਫੋਨ ਕਰਦੀ ਆ, ਕੋਈ ਗੱਲ ਮੈਂ ਦੱਸਦੀ ਆ, ਮੇਰੇ ਨਾਲ ਆਈਂ ਕਰਦੇ ਆ।
ਨਾ ਮੈਂ ਕੀ ਫੋਨ ਨਹੀਂ ਕਰਨ ਜਾਣਦੀ ਹੈਗੀ।
ਹੈਲੋ, ਹੈਲੋ ਮੰਮੀ, ਆ ਦੇਖ ਲੈ, ਮੇਰੇ ਨਾਲ ਆਈਂ ਕਰਦੇ ਹੈਗੇ।
ਤੈਨੂੰ ਸ਼ਰਮ ਨਹੀਂ ਆਉਂਦੀ? ਉਹਨੂੰ ਉੱਥੇ ਬੈਠੇ ਨੂੰ ਟਿਕਣ ਦਿੰਦੀਆਂ। ਤੁਹਾਨੂੰ ਸ਼ਰਮ ਨਹੀਂ ਆਉਂਦੀ? ਉਹਨਾਂ ਤੋਂ ਸੁੱਖ ਦੀ ਰੋਟੀ ਖਾ ਲੈਣ ਦੋ। ਨਹੀਂ, ਮਾੜੀ ਮੋਟੀ ਸ਼ਰਮ ਕਰ ਲੋ, ਸ਼ਰਮ। ਉਹਨੂੰ ਖਾ ਲੈਣ ਦੋ ਕੋਈ ਸੁੱਖ ਦੀ ਰੋਟੀ, ਕੋਈ ਕੱਟ ਲੈਣ ਦੋ ਸੁੱਖ ਦੇ ਦਿਨ। ਮਸਾਂ ਤਾਂ ਸੋਨੂੰ ਉਹਨਾਂ ਨੇ ਪਾਲ ਪਲੋਸ ਕੇ ਵਿਆਹ ਕੇ ਇੱਥੋਂ ਤੱਕ ਪਹੁੰਚਾਇਆ। 15 ਸਾਲ ਹੋ ਗਏ ਉਹਨੂੰ ਰੰਡ ਕੱਟਦੀਆਂ ਨੂੰ। ਸੋਨੂੰ ਆਉਂਦੀ ਹੈ ਸ਼ਰਮ ਮਾੜੀ ਮੋਟੀ? ਮਾੜੀ ਮੋਟੀ ਗੱਲ ਹੁੰਦੀ ਹੈ, ਚੱਕਦੀ ਹੈ ਫੋਨ ਮਾਂ ਨੂੰ, ਕਦੇ ਵੱਡੀ ਲਾ ਲੈਂਦੀ ਹੈ, ਕਦੇ ਛੋਟੀ ਲਾ ਲੈਂਦੀ ਹੈ। ਕਿਉਂ, ਮੈਂ ਤੁਹਾਡੀ ਮਾਂ ਨਹੀਂ ਹੈਗੀ? ਦੱਸ ਸੋਨੂੰ ਕਿਸ ਚੀਜ਼ ਦੀ ਘਾਟ ਹੈ? ਕਦੇ ਪਿੱਛੇ ਨਹੀਂ ਤੁਹਾਡੇ ਪੇਕਿਆਂ ਨੇ ਘਾਟ ਰੱਖੀ, ਕਦੇ ਉਰੇ ਨਹੀਂ ਘਾਟ ਰੱਖੀ, ਫੇਰ ਵੀ ਤੁਹਾਡਾ ਆਹੀ ਕੰਜਰਖਾਨਾ। ਸੋਨੂੰ ਸ਼ਰਮ ਨਹੀਂ ਆਉਂਦੀ ਹੈਗੀ? ਤੁਸੀਂ ਨੇ ਸਾਰਾ ਟੱਬਰ ਤਪਾ ਰੱਖਿਆ ਦੋਨੇ ਜਾਣੀਆਂ ਨੇ। ਨਹੀਂ, ਮਾੜੀ ਮੋਟੀ ਸ਼ਰਮ ਆਉਣੀ ਚਾਹੀਦੀ ਹੈ ਸੋਨੂੰ। ਆ ਤੂੰ ਨਹੀਂ ਵੱਡੀ ਐ? ਕੀ ਬਿਟਰ ਬਿਟਰ ਦੇਖ ਰਹੀ ਹੈ ਹੁਣ? ਸ਼ਰਮ ਨਹੀਂ ਆਉਂਦੀ ਤੈਨੂੰ? ਤੇਥੋਂ ਛੋਟੀ ਐ ਇਹ, ਜਿਹਨੇ ਕਦੇ ਕੁਛ ਕਹਿਤਾ ਫੇਰ ਕੀ ਹੋ ਗਿਆ? ਨਾ ਕਦੇ ਆਪਣੀ ਮਾਂ ਕਣੀ ਦੇਖਿਆ, ਦੇਖਿਆ ਕਦੇ ਉਹਦੇ ਕਣੀ? 15 ਸਾਲ ਹੋ ਗਏ ਉਹਨੂੰ ਰੰਡ ਕੱਟਦੀ ਨੂੰ, ਕਦੇ ਸੋਚਿਆ ਉਹਦੇ ਬਾਰੇ? ਸੁੱਖ ਦਾ ਸਾਹ ਤਾਂ ਉਹਨੂੰ ਕੀ ਦੇਣਾ ਤੀ ਸਮਕਾ, ਜਿਹਨੂੰ ਕਰ ਕਰ ਫੋਨ ਹੋਰ ਤੰਗ ਕਰਦੀਆਂ ਨੇ। ਕਿ ਉਹਨੇ ਠੇਕਾ ਲੈ ਰੱਖਿਆ ਤੁਹਾਡਾ ਸਾਰੀ ਜ਼ਿੰਦਗੀ ਦਾ? ਉਰੇ ਹੈਗੀ ਆ ਮੈਂ ਸਾਰਾ ਕੁਝ ਸਾਂਭਣ ਵਾਲੀ, ਮੈਨੂੰ ਕਹੋ ਜੇ ਕੋਈ ਦੁੱਖ ਤਕਲੀਫ ਹੈ, ਕੋਈ ਗੱਲ ਹੋ ਜੂ, ਠੂ ਫੋਨ ਮਾਂ ਕੋਲੇ, ਠੂ ਫੋਨ ਮਾਂ ਕੋਲੇ, ਇਹੀ ਕੁਛ ਰਹਿ ਗਿਆ ਤੁਹਾਡੇ ਕੋਲੇ। ਸ਼ਰਮ ਨਹੀਂ ਆਉਂਦੀ ਤੁਹਾਨੂੰ? ਉਰੇ ਇਹਨਾਂ ਦਾ ਜਲੂਸ ਕੱਢਿਆ, ਉੱਥੇ ਉਹਨਾਂ ਦਾ ਜਲੂਸ ਕਢਾ ਰੱਖਿਆ। ਇਹੀ ਕੁਛ ਰਹਿ ਗਿਆ ਤੁਹਾਡੇ ਪੱਲੇ, ਨਾ ਅਗਲਿਆਂ ਦੀ ਟੈਨਸ਼ਨ, ਨਾ ਪਿਛਲਿਆਂ ਦੀ ਟੈਨਸ਼ਨ। ਨਹੀਂ, ਤੁਹਾਡੀ ਮਾਂ ਨੇ ਤਾਂ ਤੁਹਾਨੂੰ ਤਾਂ ਇੱਕ ਘਰੇ ਵਿਆਹਿਆ ਤੀ ਵੀ ਮੈਨੂੰ ਮਗਰੋਂ ਕੋਈ ਚਿੰਤਾ ਨਹੀਂ ਰਹਿਣੀ, ਪਰ ਤੁਸੀਂ ਨੇ ਉਹਦੀ ਇੱਕ ਨਹੀਂ ਸੁਣੀ। ਉਹ ਨਾ ਉਹਨੂੰ ਕਦੇ ਸੁੱਖ ਦਾ ਸਾਹ ਦਿੱਤਾ, ਨਾ ਉਹਨੂੰ ਕਦੇ ਕੋਈ ਚੰਗੀ ਖਬਰ ਸੁਣਾਈ। ਬਸ ਆਹੀ ਲੜਾਈ ਝਗੜੇ ਦੀਆਂ ਖਬਰਾਂ ਉਹਦੇ ਤੱਕ ਪਹੁੰਚਦੀਆਂ ਨੇ। ਮਾੜੀ ਮੋਟੀ ਸ਼ਰਮ ਕਰ ਲੋ। ਹੁਣ ਮੈਂ ਮਾਂ ਵੀ ਤੁਹਾਡੀ ਆਂ ਤੇ ਸੱਸ ਵੀ ਤੁਹਾਡੀ ਆਂ। ਜੇ ਤਾਂ ਸਿੱਧੀਆਂ ਚੱਲਣਾ ਚੱਲੋ, ਨਹੀਂ ਫਿਰ ਹੁਣ ਮੈਂ ਤੁਹਾਨੂੰ ਡੰਡੇ ਨਾਲ ਸਿੱਧੀਆਂ ਕਰੂੰ।
ਮਾਂ, ਬੇਬੇ ਮੈਨੂੰ ਮਾਫ ਕਰ ਦੇ, ਬਹੁਤ ਵੱਡੀ ਗਲਤੀ ਹੋ ਗਈ ਮੈਥੋਂ। ਇਹ ਤੋਂ ਮੁੜ ਕੇ ਮੈਂ ਕਦੇ ਵੀ ਨਹੀਂ ਕਲੇਸ਼ ਪਾਉਂਦੀ ਹੈਗੀ, ਕਦੇ ਵੀ ਨਹੀਂ ਕੁਝ ਕਹਿੰਦੀ ਹੈਗੀ।
ਮਾਂ, ਮੈਨੂੰ ਵੀ ਮਾਫ ਕਰ ਦੇ। ਅਸੀਂ ਤਾਂ ਕਦੇ ਇਹ ਚੀਜ਼ ਸੋਚੀ ਓ ਨਹੀਂ ਹੈਗੀ। ਅਸੀਂ ਤਾਂ ਬੇਬੇ ਨੂੰ ਵੀ ਇੰਨਾ ਤੰਗ ਕਰਦੇ ਰਹੇ, ਮੰਮੀ ਨੂੰ ਵੀ ਇੰਨਾ ਤੰਗ ਕਰਦੇ ਰਹੇ
ਮੈਂ ਤਾਂ ਕਦੇ ਤੁਹਾਨੂੰ ਬਗਾਨੀਆਂ ਸਮਝਿਆ ਨਹੀਂ, ਮੈਂ ਤਾਂ ਤੁਹਾਨੂੰ ਆਪਦੀ ਧੀ ਸਮਝਿਆ।
ਛੋਟੀ ਭੈਣ, ਮੇਰੀ ਛੋਟੀ ਭੈਣ ਵਰਗੀ ਰਹੀ।
ਮਾਂ, ਅੱਜ ਤੇਰੇ ਨਾਲ ਇੱਕ ਵਾਅਦਾ ਕਰਦੇ ਆਂ, ਅਸੀਂ ਕਦੇ ਵੀ ਪਿੰਡ ਵਾਲੀ ਮੰਮੀ ਨੂੰ ਜਾਂ ਭੈਣ ਭਰਾ ਨੂੰ ਕਿਸੇ ਨੂੰ ਵੀ ਤੰਗ ਨਹੀਂ ਕਰਦੇ ਹੈਗੇ। ਮਾਫ ਕਰ ਦੇ ਸਾਨੂੰ।
ਚਲੋ, ਆ ਜਾਓ, ਚਲੋ ਅੰਦਰ, ਚਲੋ ਅੰਦਰ ਚੱਲੀਏ।
ਹੁਣ ਤਾਂ ਨਹੀਂ ਲੜਦੀ, ਸਾਨੂੰ ਕੁਝ ਕਹਿੰਦੇ ਤਾਂ?
ਨਾ, ਕੁਝ ਨਹੀਂ ਕਹਿੰਦੇ। ਚਲੋ, ਚਲੋ।
ਕਿਉਂ ਬਾਈ, ਇਹ ਵੀ ਦੇਖ ਲਓ, ਹੁਣ ਛਿੱਤਰ ਖਾ ਕੇ ਲੋਟ ਆਈ ਨੇ, ਪਿਆਰ ਨਾਲ ਆਪਾਂ ਨੇ ਕਈ ਵਾਰੀ ਸਮਝਾ ਕੇ ਦੇਖ ਲਿਆ।
ਰੱਬ ਦਾ ਸ਼ੁਕਰ ਆ, ਹੁਣ ਨਹੀਂ ਲੜਦੀਆਂ ਕਿਤੇ।
ਸਹੀ ਗੱਲ ਆ।